ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਰੱਲਾ ਸਿੰਘ ਨਾਲ ਹੋਈ। ਬਾਬਾ ਜੀ ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਹਜ਼ੂਰ ਨੂੰ ਚੋਖੇ ਸਮੇਂ ਦੇ ਬਾਅਦ ਆਉਣ ਦੇ ਕਾਰਨ ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਹਨ, ਕਿਉਂਕਿ ਵਿਸਾਖੀ ਦਮਦਮੇ ਸਾਹਿਬ ਕਰਕੇ ਸਿੱਧੇ ਹੀ ਕਰੋਲ ਦੇ ਟਿੱਬੇ ਪਰ ਬਾਬਾ ਜੀ ਚਲੇ ਗਏ ਸੀ। ਕਰੋਲ ਦੇ ਟਿੱਬੇ ਤੋਂ ਕੁਫਰੀ, ਕੁਫਰੀ ਤੋਂ ਦਿੱਲੀ, ਦਿੱਲੀ ਤੋਂ ਬਠਿੰਡੇ ਹੁੰਦੇ ਹੋਏ ਅੱਸੂ ਦੇ ਅਖੀਰ ਵਿੱਚ ਕਲੇਰੀ ਪਹੁੰਚੇ ਹਨ। ਇਸ ਕਾਰਨ ਜਿਉਂ-ਜਿਉਂ ਸੰਗਤ ਨੂੰ ਪਤਾ ਲੱਗਦਾ ਹੈ, ਤਿਉਂ-ਤਿਉਂ ਹੁੰਮ ਹੁਮਾ ਕੇ ਦਰਸ਼ਨ ਕਰਨ ਆ ਰਹੀ ਹੈ ਅਤੇ ਮਨ ਬਾਂਛਤ ਫਲ ਪ੍ਰਾਪਤ ਕਰਦੀ ਹੈ। ਸ਼ੇਰਪੁਰੇ ਰਹਿਣ ਵਾਲਾ ਸਰਦਾਰ ਰੱਲਾ ਸਿੰਘ, ਇਸ ਦੇ ਘਰ ਪੁੱਤਰ ਨਹੀਂ ਹੁੰਦਾ ਤੇ ਪੁੱਤਾਂ ਤੋਂ ਬਿਨਾਂ ਗ੍ਰਹਿਸਤੀ ਆਪਣੇ ਆਪ ਨੂੰ ਔਂਤ ਸਮਝਦਾ ਹੈ, ਕਿਉਂਕਿ ਗ੍ਰਹਿਸਤੀ ਦੀ ਜੜ੍ਹ ਪੁੱਤਰ ਹੈ। ਜੇ ਪੁੱਤਰ ਹੋ ਗਿਆ ਤਾਂ ਬੰਦਾ ਸਮਝਦਾ ਹੈ ਕਿ ਮੇਰੀ ਸੰਸਾਰ ਵਿੱਚ ਜੜ੍ਹ ਲੱਗ ਗਈ ਹੈ ਅਤੇ ਇਸਤਰੀ ਸਮਝਦੀ ਹੈ ਕਿ ਹੁਣ ਤੇਰੀ ਸਹੁਰੇ ਘਰ ਸਮਾਈ ਹੋ ਜਾਵੇਗੀ ਜੇ ਪੁੱਤਰ ਹੋ ਜਾਵੇ ਤਾਂ। ਨਹੀਂ ਤੇ ਇਸਤਰੀ ਨੂੰ ਵੀ ਡਰ ਹੁੰਦਾ ਹੈ ਜੋ ਪਤਾ ਨਹੀਂ ਕਿਸ ਵੇਲੇ ਇਸ ਘਰ ਤੋਂ ਮੈਨੂੰ ਜਵਾਬ ਮਿਲ ਜਾਏ। ਪੁੰਤੀ ਗੰਢ ਪਵੇ ਸੰਸਾਰ, ਭਾਵ ਕਿ ਕੀ ਸੰਸਾਰ ਦੀ ਅਵਸਥਾ ਸੁਖੀ ਤਦੇ ਹੁੰਦੀ ਹੈ ਜੇ ਘਰ ਵਿੱਚ ਪੁੱਤਰ ਅੱਖਾਂ ਮੂਹਰੇ ਖੇਡਦਾ ਹੋਵੇ ਤਾਂ। ਸੋ ਰੱਲਾ ਸਿੰਘ ਦੇ ਮਨ ਵਿੱਚ ਪੁੱਤਰ ਜੋ ਪਤੀ ਲਈ ਬੜੀ ਭਾਰੀ ਇੱਛਾ ਹੈ। ਇੱਕ ਦਿਨ ਵਰਿਆਮ ਸਿੰਘ ਨੂੰ ਆਪਣਾ ਦੁੱਖ ਦੱਸਣ ਲੱਗਿਆ ਕਿ ਪੁੱਤਰ ਤੋਂ ਬਿਨਾਂ ਸੰਸਾਰ ਹੀ ਸੁੰਨਾ ਲੱਗਦਾ ਹੈ। ਅੱਗੋਂ ਵਰਿਆਮ ਸਿੰਘ ਨੇ ਹੌਸਲਾ ਦਿੱਤਾ ਤੇ ਕਿਹਾ, ਫਿਕਰ ਨਾ ਕਰ, ਆਪਣੇ ਨਗਰ ਵਿੱਚ ਰੱਬ ਨੇ ਅਵਤਾਰ ਧਾਰਿਆ ਹੈ, ਜੋ ਜੀਅ ਕਰੇਗਾ ਮੰਗ ਲਵਾਂਗੇ। ਬਾਬਾ ਜੀ ਨੂੰ ਆ ਜਾਣ ਦੇ, ਆਪਾਂ ਉਹਨਾਂ ਪਾਸ ਬੇਨਤੀ ਕਰਾਂਗੇ। ਸੋ ਬਾਬਾ ਜੀ ਦਾ ਆਉਣਾ ਸੁਣ ਕੇ ਸਰਦਾਰ ਰੱਲਾ ਸਿੰਘ ਵਰਿਆਮ ਸਿੰਘ ਨੂੰ ਨਾਲ ਲਿਆਇਆ ਤੇ ਬੇਨਤੀ ਕੀਤੀ, ਪਾਤਸ਼ਾਹ, ਇਸ ਘਰ ਤੇ ਵੀ ਮਿਹਰ ਦ੍ਰਿਸ਼ਟੀ ਕਰੋ, ਇੱਕ ਪੁੱਤਰ ਬਖਸ਼ੋ। ਅੱਗੋਂ ਬਾਬਾ ਜੀ ਨੇ ਕਿਹਾ, ਕਿਹੋ ਜਿਹਾ ਪੁੱਤਰ ਚਾਹੀਦਾ ਹੈ? ਬਟੇਰੇ ਬਾਜ਼ ਹੋਵੇ ਜਾਂ ਕਬੂਤਰ ਉਡਾਉਣ ਵਾਲਾ ਹੋਵੇ ਕਿ ਘਰ ਦੀ ਜਾਇਦਾਦ ਫੂਕਣ ਵਾਲਾ ਹੋਵੇ ਜਾਂ ਮਾਤਾ ਪਿਤਾ ਦੀ ਸੇਵਾ ਕਰਨ ਵਾਲਾ ਚਾਹੀਦਾ ਹੈ? ਬਾਬਾ ਜੀ ਆਪਣੇ ਨਗਰ ਦੇ ਲੰਗੋਟੀਏ ਯਾਰ ਸਮਝ ਕੇ ਹਾਸ ਬਿਲਾਸ ਭਰੀਆਂ ਅਤੇ ਪਰਮਾਰਥ ਦੀਆਂ ਖੁੱਲ੍ਹੀਆਂ ਗੱਲਾਂ ਕਰਨ ਲੱਗ ਪਏ। ਹੁਣ ਵਰਿਆਮ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਤੁਹਾਡੇ ਪਾਸ ਬੇਨਤੀ ਕੀਤੀ ਤੇ ਫਿਰ ਵੀ ਕਪੁੱਤਰ ਮਿਲਿਆ ਤਾਂ ਬਣਿਆ ਕੀ? ਹਜ਼ੂਰ ਨੇ ਕਿਹਾ, ਜੇਹੀ ਸੇਵ ਕਰਾਈਏ ਕਰਨੀ ਵੀ ਸਾਈ। ਭਾਵ ਜਿਹੋ ਜਿਹਾ ਪੁੱਤਰ ਚਾਹੁੰਦੇ ਹੋ, ਉਹੋ ਜਿਹੇ ਆਪ ਬਣ ਜਾਓ। ਭਾਵ ਜੇ ਇਸਤਰੀ ਪੁਰਸ਼ ਆਪਣਾ ਫਰਜ਼ ਪੂਰਾ ਕਰਨ ਤਾਂ ਪੁੱਤਰ ਦੀ ਸੇਵਾ ਕਰਨ ਵਾਲਾ ਮਿਲ ਜਾਏਗਾ। ਜੇ ਇਸਤਰੀ ਪੁਰਸ਼ ਦਾ ਆਪਸ ਵਿੱਚ ਡੰਡਾ ਕੁੰਡਾ ਚੱਲਦਾ ਰਹੇ ਤਾਂ ਉੱਥੇ ਹੋਰ ਨਰਕ ਕੀ ਹੁੰਦਾ ਹੈ। ਜਿੱਥੇ ਇਸਤਰੀ ਪੁਰਸ਼ ਦਾ ਜੋੜ ਨਹੀਂ, ਉੱਥੇ ਹੋਰ ਨਰਕ ਦੀ ਲੋੜ ਨਹੀਂ। ਵਰਿਆਮ ਸਿਆਂ, ਰੱਲਾ ਸਿਆਂ, ਤੁਸੀਂ ਆਪਣਾ ਫਰਜ਼ ਪੂਰਾ ਕਰੋ, ਲੜਕਾ ਵੀ ਉਹੋ ਜਿਹਾ ਮਿਲ ਜਾਵੇਗਾ। ਹੁਣ ਬਾਬਾ ਜੀ ਨੇ ਕਿਹਾ, ਇਸ ਮਰਿਆਦਾ ਅਨੁਸਾਰ ਅਖੰਡ ਪਾਠ ਕਰਾ ਦਿਓ। ਅੱਗੋਂ ਦੋਨਾਂ ਸਤ ਬਚਨ ਕੀਤਾ। ਕੁਝ ਦਿਨ ਬਾਅਦ ਇਹਨਾਂ ਅਖੰਡ ਪਾਠ ਕਰਵਾ ਦਿੱਤਾ। ਭੋਗ ਦੀ ਸਮਾਪਤੀ ਪਿੱਛੋਂ ਪਾਠੀ ਸਿੰਘ ਰਲ ਕੇ ਬਾਬਾ ਜੀ ਦੇ ਪਾਸ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਪਹੁੰਚੇ। ਬਾਬਾ ਜੀ ਅੱਗੇ ਹਲਟੀ ਦੇ ਪਾਸ ਖੜ੍ਹੇ ਸੀ। ਹੋਰ ਵੀ ਸੰਗਤ ਹਜ਼ੂਰ ਦੇ ਚਰਨਾਂ ਵਿੱਚ ਹਾਜ਼ਰ ਸੀ। ਬਾਬਾ ਜੀ ਬਚਨ ਕਰ ਰਹੇ ਸੀ। ਸਰਦਾਰ ਰੱਲਾ ਸਿੰਘ ਨੇ ਵੀ ਬਾਲਟੀ ਦੇਗ ਦੀ ਅੱਗੇ ਰੱਖ ਮੱਥਾ ਟੇਕਿਆ। ਹਜ਼ੂਰ ਨੇ ਤੱਕ ਕੇ ਪੁੱਛਿਆ, ਭਈ ਇਹ ਦੇਗ ਦਾ ਕੀ ਕਾਰਨ ਹੈ? ਅੱਗੋਂ ਰੱਲਾ ਸਿੰਘ ਨੇ ਸਾਰੀ ਭੋਗ ਦੀ ਵਿਥਿਆ ਸੁਣਾਈ। ਹਜ਼ੂਰ ਨੇ ਪਾਠੀਆਂ ਵੱਲ ਇਸ਼ਾਰਾ ਕਰ ਹੁਕਮ ਕੀਤਾ, ਭਾਈ ਇਸ ਨੇ ਪੁੱਤਰ ਵਾਸਤੇ ਪਾਠ ਕਰਾਇਆ ਹੈ, ਕੋਈ ਜਾਣ ਵਾਸਤੇ ਤਿਆਰ ਹੈ? ਜੇ ਕਿਸੇ ਦੀ ਮਰਜ਼ੀ ਹੋਵੇ ਤਾਂ ਭੇਜ ਦਿੰਦੇ ਹਾਂ। ਪਰ ਕੌਣ ਆਖੇ ਕਿ ਨੌ ਮਹੀਨੇ ਮਾਤਾ ਦੇ ਪੇਟ ਵਿੱਚ ਪੁੱਠਾ ਲਟਕਾਂ। ਹਜ਼ੂਰ ਨੇ ਦੁਬਾਰਾ ਫਿਰ ਪੁੱਛਿਆ, ਪਰ ਅੱਗੋਂ ਕੋਈ ਨਾ ਬੋਲਿਆ। ਫਿਰ ਬਾਬਾ ਜੀ ਨੇ ਝੋਟੇ ਵੱਲ ਤੱਕਿਆ ਜੋ ਹਲਟੀ ਪਰ ਜੁੜਿਆ ਹੋਇਆ ਸੀ। ਉਸ ਨੂੰ ਕਹਿਣ ਲੱਗੇ, ਚੱਲ ਭਾਈ ਤੂੰ ਹੀ ਚੱਲ, ਤੇਰੀ ਸੇਵਾ ਕੀਤੀ ਸਫਲੀ ਹੈ, ਚੱਲ ਹੁਣ ਮਨੁੱਖਾ ਜਨਮ ਪਾ ਕੇ ਸੇਵਾ ਕਰੀਂ। ਅੱਗੋਂ ਢੱਠੇ ਨੇ ਸਿਰ ਮਾਰਿਆ, ਮਾਨੋ ਕਿ ਸੱਤ ਬਚਨ ਕੀਤਾ। ਝੋਟੇ ਨੂੰ ਉਸੇ ਵੇਲੇ ਬੁਖਾਰ ਚੜ੍ਹ ਗਿਆ, ਦੋ ਤਿੰਨ ਦਿਨ ਬਾਅਦ ਮਰ ਗਿਆ ਤੇ ਸਰਦਾਰ ਰੱਲਾ ਸਿੰਘ ਦੇ ਘਰ ਉਮੀਦਵਾਰੀ ਹੋ ਗਈ। ਨੌ ਮਹੀਨੇ ਬਾਅਦ ਬੱਚਾ ਪੈਦਾ ਹੋਇਆ, ਜਿਸ ਦਾ ਨਾਮ ਬੂਟਾ ਸਿੰਘ ਰੱਖਿਆ, ਪਰ ਆਮ ਕਰਕੇ ਉਸ ਨੂੰ ਢੱਟਾ ਕਹਿ ਕੇ ਹੀ ਬੁਲਾਉਂਦੇ ਸਨ। ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਭਾਵ ਇਹ ਬਾਬਾ ਜੀ ਦੀ ਵਡਿਆਈ ਹੈ, ਜੇ ਮਿਹਰ ਦੀ ਨਿਗਾਹ ਕਰ ਦੇਣ ਤੇ ਪਸ਼ੂਆਂ ਤੋਂ ਪੁਰਸ਼ ਬਣਾ ਦਿੰਦੇ ਹਨ। ਸਾਖੀ ਗਿਆਨ ਕੌਰ ਦਾ ਭਰਮ ਨਿਵਰਤ ਕਰਨਾ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ। ਪੁੰਨਿਆ ਦੇ ਦਿਨ ਆ ਗਏ। ਜਿਉਂ-ਜਿਉਂ ਪੰਜਾਬ ਦੀ ਸੰਗਤ ਨੂੰ ਬਾਬਾ ਜੀ ਦੇ ਆਉਣ ਦਾ ਪਤਾ ਲੱਗਿਆ ਕਿ ਜਗਰਾਵੀਂ ਪਹੁੰਚ ਗਏ ਹਨ, ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਕਰਨ ਆ ਰਹੀਆਂ ਹਨ, ਕਿਉਂਕਿ ਨਾਨਕਸਰ ਜਗਰਾਉਂ, ਦਿੱਲੀ ਅਤੇ ਝੰਗ ਸਰਗੋਧਾ, ਮੁਲਤਾਨ ਤੇ ਪਠਾਨਕੋਟ, ਸਕੇਤ ਮੰਡੀ ਸਾਰਿਆਂ ਤੋਂ ਸੈਂਟਰ ਹੈ। ਪਰ ਲਾਹੌਰ ਤਾਂ ਬਹੁਤ ਹੀ ਨੇੜੇ ਸੀ। ਇੱਥੋਂ ਦੀ ਸੰਗਤ ਬਹੁਤ ਆਉਂਦੀ ਸੀ। ਸੰਤ ਸੁਜਾਨ ਸਿੰਘ ਜੀ ਵੀ ਲਾਹੌਰ ਆਏ ਹੋਏ ਸੀ। ਲਾਹੌਰ ਦੀ ਸੰਗਤ ਦੇ ਨਾਲ ਬਾਬਾ ਜੀ ਦੇ ਚਰਨਾਂ ਵਿੱਚ ਪੁੱਜੇ। ਗਿਆਨ ਕੌਰ ਵੀ ਸੰਤਾਂ ਦੇ ਨਾਲ ਹੀ ਨਾਨਕਸਰ ਪਹੁੰਚੀ। ਪੂਰਨਮਾਸ਼ੀ ਦਾ ਦਰਬਾਰ ਸਜਿਆ ਤੇ ਸੰਗਤਾਂ ਨੇ ਆਨੰਦ ਮਾਣਿਆ। ਪੁੰਨਿਆ ਤੋਂ ਤੀਸਰੇ ਦਿਨ ਸੰਤ ਸੁਜਾਨ ਸਿੰਘ ਜੀ ਨੇ ਆਗਿਆ ਮੰਗੀ ਵਾਪਸ ਜਾਣ ਵਾਸਤੇ। ਬਾਬਾ ਜੀ ਨੇ ਕਿਹਾ, ਸੈਰ ਕਰਕੇ ਵਾਪਸ ਆਉਂਦੇ ਹਾਂ, ਫਿਰ ਵਿਚਾਰ ਕਰਾਂਗੇ। ਹਜ਼ੂਰ ਕਾਰ ਵਿੱਚ ਬੈਠ ਕੇ ਸਿੱਧਵੀ ਨਰੈਣ ਸਿੰਘ ਹਕੀਮ ਦੇ ਬਾਗ ਵਿੱਚ ਚਲੇ ਗਏ। ਉੱਥੇ ਖੂਹ ਚੱਲਦਾ ਸੀ। ਬਾਬਾ ਜੀ ਇਸ਼ਨਾਨ ਕਰਨ ਲੱਗ ਗਏ। ਹਜ਼ੂਰ ਦੇ ਪਿੱਛੇ ਹੋਰ ਜੋ ਕਾਰਾਂ ਵਾਲੇ ਸਰਦਾਰ ਅਤੇ ਨਾਲ ਹੀ ਸੰਤ ਸੁਜਾਨ ਸਿੰਘ ਜੀ ਸਿੱਧਵੀ ਬਾਗ ਵਿੱਚ ਪਹੁੰਚ ਗਏ। ਹਜ਼ੂਰ ਇਸ਼ਨਾਨ ਕਰਕੇ ਬਸਤਰ ਬਦਲ ਰਹੇ ਸੀ। ਸੰਗਤ ਨੇ ਮੱਥਾ ਟੇਕਿਆ ਤੇ ਖੜ੍ਹੀ ਹੋ ਗਈ। ਬਾਬਾ ਜੀ ਦੇ ਇਸ਼ਨਾਨ ਕਰਕੇ ਕਈਆਂ ਦੇ ਫੁਰਨੇ ਨਿਵਰਤ ਹੋ ਜਾਂਦੇ ਸਨ ਅਤੇ ਕਈਆਂ ਦੇ ਸੰਸੇ ਬਣ ਜਾਂਦੇ ਹਨ। ਉਹਨਾਂ ਦੇ ਸੰਸੇ ਬਾਬਾ ਜੀ ਨਿਵਰਤ ਕਰ ਦਿੰਦੇ ਹਨ। ਗਿਆਨ ਕੌਰ ਵੀ ਸੰਗਤ ਦੇ ਨਾਲ ਹੀ ਖੜ੍ਹੀ ਸੀ। ਦੂਰੋਂ ਹੀ ਸਾਰੀ ਸੰਗਤ ਬਾਬਾ ਜੀ ਦੇ ਦਰਸ਼ਨ ਕਰ ਰਹੀ ਸੀ। ਗਿਆਨ ਕੌਰ ਦੇ ਮਨ ਵਿੱਚ ਫੁਰਨਾ ਬਣਿਆ ਕਿ ਬਾਬਾ ਜੀ ਵਿੱਚ ਹੋਰ ਤਾਂ ਸਾਰੇ ਗੁਣ ਹਨ, ਪਰ ਰੰਗ ਕਾਲਾ ਹੈ।
ਇਸ ਫੁਰਨੇ ਨੂੰ ਬਾਬਾ ਜੀ ਨੇ ਝੱਟ ਹੀ ਸਮਝ ਲਿਆ ਤੇ ਸੰਤ ਸੁਜਾਨ ਸਿੰਘ ਜੀ ਨੂੰ ਆਪਣੇ ਨੇੜੇ ਬੁਲਾ ਲਿਆ ਤੇ ਬਚਨ ਕਰਦੇ ਕਰਦੇ ਕਹਿਣ ਲੱਗੇ, ਰਾਗੀ ਸਿਆਂ ਕੀ ਤੱਕਦਾ ਹੈ? ਪਾਪ ਕਰ ਕਰਕੇ ਰੰਗ ਵੀ ਕਾਲਾ ਹੋ ਗਿਆ ਹੈ। ਇਹ ਗੱਲ ਸੁਣ ਕੇ ਸੰਤ ਜੀ ਦੇ ਨੇਤਰ ਭਰ ਆਏ ਤੇ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਤੁਹਾਡੇ ਦਰਸ਼ਨ ਕਰਕੇ ਤਾਂ ਪਾਪ ਸੜ ਜਾਂਦੇ ਹਨ, ਪਾਪ ਸੁਆਹ ਹੋ ਜਾਂਦੇ ਹਨ। ਗਰੀਬ ਨਿਵਾਜ, ਇਹ ਬਚਨ ਕਰਕੇ ਸਾਨੂੰ ਸ਼ਰਮਿੰਦਾ ਨਾ ਕਰੋ। ਮੇਰੇ ਮਨ ਵਿੱਚ ਤਾਂ ਕੋਈ ਐਸਾ ਸੰਸਾ ਨਹੀਂ ਬਣਿਆ। ਹਜ਼ੂਰ ਨੇ ਕਿਹਾ, ਤੈਨੂੰ ਤਾਂ ਸੰਸਾ ਨਹੀਂ ਬਣਿਆ, ਪਰ ਤੇਰੇ ਨਾਲਦਿਆਂ ਨੂੰ ਬਣਿਆ ਹੋਵੇਗਾ। ਸੰਤ ਅੱਗੋਂ ਚੁੱਪ ਕਰ ਗਏ। ਮਨ ਵਿੱਚ ਵਿਚਾਰ ਕੀਤੀ ਕਿ ਜਥੇ ਵਿੱਚੋਂ ਕਿਸੇ ਨੂੰ ਸੰਸਾ ਹੋਇਆ ਹੋਵੇਗਾ। ਹੁਣ ਬਾਬਾ ਜੀ ਨੇ ਕਿਹਾ, ਹੀਰਿਆਂ ਦੀ ਪਰਖ ਕਰਦਾ ਹੈ ਸਰਾਫ ਅਥਵਾ ਜੌਹਰੀ, ਗੁਣ ਦੀ ਪਰਖ ਕਰਦਾ ਹੈ ਕੋਈ ਗੁਣਵਾਨ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੇ ਪੈ ਦੀਖਿਆ, ਲੇਵਾ ਕੇ ਪੈ ਮੁੱਲ ਕਰਾਵਾ। ਭਾਵ ਪ੍ਰਾਪਤੀ ਵਾਲਾ ਤਾਂ ਗੁਣਾਂ ਨੂੰ ਤੱਕ ਕਹਿੰਦਾ ਹੈ, ਤੇਰੇ ਗੁਣ ਬਹੁਤੇ ਹਨ, ਕਿਹੜੇ ਸਰਾਫ ਨੂੰ ਸੱਦ ਕੇ ਗਿਣਤੀ ਮਿਣਤੀ ਕਰਾਂ। ਪਰ ਜਿਹੜਾ ਗੁਣਾਂ ਨੂੰ ਛੱਡ ਕੇ ਕਾਲੇ ਚਿੱਟੇ ਰੰਗ ਦੀ ਪਰਖ ਕਰਦਾ ਹੈ, ਉਹ ਚਮਿਆਰ ਹੈ। ਚਮਾਰ ਚਮੜੇ ਦੀ ਪਰਖ ਕਰਦਾ ਹੈ। ਕਾਲਾ ਚਿੱਟਾ ਰੰਗਦਾਰ ਅਤੇ ਪੁਰਾਣਾ ਨਵਾਂ ਭੁੱਗਾ ਮਜ਼ਬੂਤ, ਇਹ ਚਮਾਰ ਦੀ ਦ੍ਰਿਸ਼ਟੀ ਹੈ। ਸੁੰਦਰਤਾ ਤੇ ਰੰਗ ਦੀ ਵਿਸ਼ਈ ਪਰਖ ਕਰਦਾ ਹੈ। ਇਹ ਬਚਨ ਹੋ ਰਹੇ ਸੀ ਕਿ ਹਜ਼ੂਰੀਏ ਈਸ਼ਰ ਸਿੰਘ ਜੀ ਨੇ ਗਲਾਸ ਵਿੱਚ ਸੋਡੇ ਦੀ ਬੋਤਲ ਦਾ ਪਾਣੀ ਪਾ ਕੇ ਲਿਆਂਦਾ ਤੇ ਆਵਾਜ਼ ਦਿੱਤਾ, ਸਤਿਨਾਮ। ਹਜ਼ੂਰ ਨੇ ਕਿਹਾ, ਕੀ ਹੈ? ਗਲਾਸ ਅੱਗੇ ਕਰ ਦਿੱਤਾ। ਬਾਬਾ ਜੀ ਨੇ ਜਲ ਛਕਿਆ। ਗਲਾਸ ਹਜ਼ੂਰੀਏ ਨੂੰ ਫੜਾਉਣ ਲੱਗੇ ਤਾਂ ਭਾਈ ਸਾਹਿਬ ਨੇ ਬੇਨਤੀ ਕੀਤੀ, ਪਾਤਸ਼ਾਹ, ਸੀਤ ਪ੍ਰਸ਼ਾਦ ਦਾਸ ਨੂੰ ਬਖਸ਼ੋ। ਹਜ਼ੂਰ ਨੇ ਗਲਾਸ ਸੰਤਾਂ ਨੂੰ ਫੜਾ ਦਿੱਤਾ ਤੇ ਸੰਤਾਂ ਨੇ ਸੀਤ ਪ੍ਰਸ਼ਾਦ ਛਕ ਲਿਆ ਤੇ ਹੱਥ ਸੁੱਚੇ ਕਰ ਲਿੱਤੇ। ਮਨ ਵਿੱਚ ਖੁਸ਼ੀ ਦੀ ਹੱਦ ਨਾ ਰਹੀ। ਹੁਣ ਬਾਬਾ ਜੀ ਟਹਿਲ ਰਹੇ ਹਨ, ਨਾਲੇ ਸੰਤ ਸੁਜਾਨ ਸਿੰਘ ਜੀ ਨਾਲ ਬਚਨ ਕਰ ਰਹੇ ਹਨ। ਇਤਨੇ ਚਿਰ ਪਿੰਡ ਦੀ ਸੰਗਤ ਵੀ ਆ ਪਹੁੰਚੀ। ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਹਜ਼ੂਰ ਨੇ ਪ੍ਰਸ਼ਾਦਾ ਵਰਤਾਉਣ ਨੂੰ ਹੁਕਮ ਦਿੱਤਾ। ਪ੍ਰਸ਼ਾਦ ਵਰਤ ਗਿਆ। ਬਾਬਾ ਜੀ ਦੋ ਕੁ ਘੰਟੇ ਹਵਾਖੋਰੀ ਕਰਕੇ ਵਾਪਸ ਨਾਨਕਸਰ ਪਹੁੰਚੇ। ਸੰਗਤ ਆਪੋ ਆਪਣੇ ਆਸਣਾਂ ਤੇ ਪਹੁੰਚ ਗਈ। ਜਿਸ ਵਕਤ ਸੰਤ ਸੁਜਾਨ ਸਿੰਘ ਜੀ ਆਸਣ ਤੇ ਪਹੁੰਚੇ ਤਾਂ ਗਿਆਨ ਕੌਰ ਰੋ ਕੇ ਕਹਿਣ ਲੱਗੀ, ਭਾਈ ਸਾਹਿਬ, ਮੈਂ ਬੜੀ ਪਾਪਣ ਹਾਂ। ਅੱਗੋਂ ਭਾਈ ਸਾਹਿਬ ਨੇ ਕਿਹਾ, ਤੂੰ ਕੀ ਪਾਪ ਕੀਤਾ ਹੈ? ਤਾਂ ਗਿਆਨ ਕੌਰ ਕਹਿਣ ਲੱਗੀ, ਜੀ ਮੇਰੇ ਮਨ ਵਿੱਚ ਫੁਰਨਾ ਬਣਿਆ ਸੀ। ਤਾਂ ਬਾਬਾ ਜੀ ਨੇ ਝੱਟ ਹੀ ਉੱਤਰ ਦਿੱਤਾ, ਪਾਪ ਕਰ ਕਰਕੇ ਰੰਗ ਵੀ ਕਾਲਾ ਹੋ ਗਿਆ ਹੈ। ਭਾਈ ਸਾਹਿਬ, ਮੇਰੇ ਮਨ ਵਿੱਚ ਉਸ ਵੇਲੇ ਦੀ ਕਲਪਨਾ ਲੱਗੀ ਹੋਈ ਹੈ, ਚੈਨ ਨਹੀਂ ਆਉਂਦਾ, ਕਿੱਡਾ ਵੱਡਾ ਅਪਰਾਧ ਕੀਤਾ ਹੈ। ਬਾਬਾ ਜੀ ਪਰ ਨੁਕਤਾਚੀਨੀ ਕੀਤੀ ਹੈ। ਅੱਗੋਂ ਸੰਤਾਂ ਨੇ ਕਿਹਾ, ਬਾਬਾ ਜੀ ਪਰ ਕਿੰਤੂ ਕਰਨੀ ਅਥਵਾ ਦੂਸ਼ਣ ਕਰਨਾ ਫੜਨਾ ਮਹਾਪਾਪ ਹੈ।
ਗਿਆਨ ਕੌਰ ਨੇ ਸੰਤਾਂ ਦੇ ਚਰਨ ਫੜ ਲਏ ਤੇ ਕਿਹਾ, ਭਾਈ ਸਾਹਿਬ, ਤੁਸੀਂ ਰਾਹ ਪਾਓ, ਕੋਈ ਉਪਾਅ ਦੱਸੋ, ਜਿਸ ਤਰ੍ਹਾਂ ਮੈਂ ਬਖਸ਼ੀ ਜਾਵਾਂ, ਮੇਰੇ ਮਨ ਦੀ ਕਲਪਨਾ ਅਥਵਾ ਬੇਚੈਨੀ ਦੂਰ ਹੋ ਜਾਏ। ਇਹ ਗੱਲ ਸੁਣ ਕੇ ਸੰਤਾਂ ਨੇ ਕਿਹਾ, ਜਿੱਥੇ ਤੂੰ ਮਨ ਵਿੱਚ ਫੁਰਨਾ ਬਣਾਇਆ ਸੀ, ਉੱਥੇ ਤੂੰ ਮਨ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸਾਂ ਕਰ। ਜੇ ਸੱਚੇ ਮਨੋਂ ਰੋ ਕੇ ਅਰਦਾਸ ਕਰੇਂਗੀ ਤਾਂ ਜ਼ਰੂਰ ਬਾਬਾ ਜੀ ਬਖਸ਼ ਦੇਣਗੇ। ਬੰਦਾ ਸਿਆਣਪ ਕਰਕੇ ਚਲਾਕੀ ਚੁਸਤੀ ਰੱਬ ਨਾਲ ਵੀ ਕਰਨੋਂ ਨਹੀਂ ਟਲਦਾ, ਪਰ ਇੱਥੇ ਚਤੁਰਾਈ ਨਹੀਂ ਚੱਲਦੀ। ਸੰਤਾਂ ਨੇ ਇਉਂ ਰਾਹ ਦੱਸਿਆ ਤੇ ਸਮਝਾਇਆ ਕਿ ਬਾਬਾ ਜੀ ਨੂੰ ਬੇਨਤੀ ਕਰਨੀ ਤਾਂ ਬੜੀ ਅਸੰਭਵ ਹੈ, ਮਨੋਂ ਤਨੋਂ ਹੋ ਕੇ ਅਰਦਾਸ ਹੀ ਕਰ। ਨਾਲੇ ਸੰਤ ਆਪ ਬੜੇ ਅਚਰਜ ਹੋਏ ਕਿ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਫੁਰਨਾ ਹੋਣ ਨਾਲ ਹੀ ਬਾਬਾ ਜੀ ਨੇ ਉੱਤਰ ਦੇ ਦਿੱਤਾ। ਹੁਣ ਗਿਆਨ ਕੌਰ ਨਾਲ ਅਰਦਾਸ ਕਰਦੀ ਹੈ ਤੇ ਸਾਧ ਸੰਗਤ ਦੇ ਜੋੜੇ ਝਾੜਦੀ ਹੈ, ਹੋਰ ਜੇ ਮੌਕਾ ਲੱਗੇ ਤਾਂ ਝਾੜੂ ਦਿੰਦੀ ਹੈ। ਇਸ ਤਰ੍ਹਾਂ ਦੋ ਤਿੰਨ ਦਿਨ ਸੇਵਾ ਕਰਨ ਨਾਲ ਇਸ ਦੇ ਮਨ ਦੀ ਕਲਪਨਾ ਠੀਕ ਹੋ ਗਈ। ਸਾਖੀ ਰਣਜੀਤ ਸਿੰਘ ਨਰੂਲੇ ਨਾਲ ਹੋਈ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ, ਸੰਗਤਾਂ ਮਨ ਇੱਛਤ ਫਲ ਪ੍ਰਾਪਤ ਕਰ ਰਹੀਆਂ ਹਨ। ਜੀ ਜੰਤ ਸਭ ਭਏ ਪਵਿੱਤਰਾ ਸਤਿਗੁਰੂ ਕੀ ਸੱਚ ਸਾਖੀ। ਭਾਵ ਜੋ ਵੀ ਬਾਬਾ ਜੀ ਦਾ ਜਸ ਸੁਣਦਾ ਹੈ ਅਥਵਾ ਦਰਸ਼ਨ ਕਰਦਾ ਹੈ ਅਤੇ ਸਾਖੀਆਂ ਸੁਣਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ। ਸੰਤ ਤਾਂ ਸੰਸਾਰ ਵਿੱਚ ਬਹੁਤ ਹਨ ਅਤੇ ਅੱਗੇ ਨੂੰ ਵੀ ਰਹਿਣਗੇ, ਪਰ ਰੱਬ ਦੀ ਪ੍ਰਾਪਤੀ ਵਾਲਾ ਕੋਈ ਵਿਰਲਾ ਹੁੰਦਾ ਹੈ। ਸ਼ਾਸਤਰ ਦਾ ਲੇਖ ਹੈ, ਗਿਰ ਗਿਰ ਮੈਂ ਮਾਣਕ ਨਹੀਂ, ਗਜ ਗਜ ਮੋਤੀ ਨਾਹੇ, ਬਨ ਬਨ ਮੈਂ ਚੰਦਨ ਨਹੀਂ, ਪੁਰ ਪੁਰ ਸਾਧੂ ਨਾਹੇ। ਭਾਵ ਸਾਰੇ ਪਹਾੜਾਂ ਵਿੱਚ ਮਾਣਕ ਨਹੀਂ ਹੁੰਦੇ, ਸਾਰੇ ਹਾਥੀਆਂ ਦੇ ਸਿਰ ਵਿੱਚ ਮੋਤੀ ਨਹੀਂ ਹੁੰਦੇ, ਸਾਰੇ ਜੰਗਲਾਂ ਵਿੱਚ ਬਾਵਨ ਚੰਦਨ ਨਹੀਂ ਹੁੰਦਾ, ਤੈਸੇ ਹੀ ਸਾਰੇ ਨਗਰਾਂ ਵਿੱਚ ਪੂਰਨ ਸਾਧੂ ਨਹੀਂ ਹੁੰਦਾ। ਸੂਰ ਸੁਰਾਰਦਨ ਸੁਧ ਸੁਧਾਦਿਕ, ਸੰਤ ਸਮੂਹ ਅਨੇਕ ਮਤੀਕੇ, ਸਾਰੇ ਹੀ ਦੇਸ ਕੋ ਦੇਖ ਰਹਿਓ ਮਤ, ਕੋਊ ਨਾ ਦੇਖੀਅਤ ਪ੍ਰਾਨਪਤੀ ਕੇ। ਭਾਵ ਅਨੇਕਾਂ ਹੀ ਸੰਤ ਹਨ, ਅਸੰਖਾਂ ਹੀ ਰਸਤੇ ਹਨ, ਲੱਖਾਂ ਹੀ ਮਜ਼ਹਬ ਹਨ ਅਤੇ ਹਜ਼ਾਰਾਂ ਹੀ ਦੇਸ਼ ਹਨ। ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਇਹ ਸਾਰੇ ਦੇਸ਼ਾਂ ਵਿੱਚੋਂ ਮੈਂ ਚੰਗੀ ਤਰ੍ਹਾਂ ਦੇਖ ਲਿਆ ਹੈ, ਉਹ ਵਾਹਿਗੁਰੂ ਦੀ ਪ੍ਰਾਪਤੀ ਵਾਲਾ ਸੰਤ ਮੈਨੂੰ ਨਹੀਂ ਦਿਸਿਆ। ਸੋ ਬਾਬਾ ਜੀ ਪਰਥਾਏ ਪਾਤਸ਼ਾਹ ਸੌ ਸਾਖੀ ਵਿੱਚ ਲਿਖ ਗਏ ਹਨ, ਨੰਦ ਸਿੰਘ ਗਰਜਾ ਸਿੰਘ ਆਦਿ, ਜਿਨ ਲਾਜ ਪੰਥ ਦੀ ਸਾਜੀ। ਜੋ ਵੀ ਬਾਬਾ ਜੀ ਦਾ ਨਾਮ ਲੈਂਦਾ ਹੈ, ਮਨ ਅਤੇ ਤਨ ਨੂੰ ਸੁੱਖ ਮਿਲਦਾ ਹੈ। ਦਿੱਲੀ ਦੇ ਰਹਿਣ ਵਾਲੇ ਸਰਦਾਰ ਰਣਜੀਤ ਸਿੰਘ ਵਾਇਸਰਾਏ ਦਫ਼ਤਰ ਵਿੱਚ ਕਲਰਕ ਦਾ ਕੰਮ ਕਰਦੇ ਹਨ। ਨੇਤ ਨਿਰੰਕਾਰ ਦੀ ਐਸੀ ਹੋਈ ਕਿ ਪੇਟ ਵਿੱਚ ਫੋੜਾ ਨਿਕਲ ਆਇਆ। ਉਸ ਫੋੜੇ ਨਾਲ ਤਕਲੀਫ ਬਹੁਤ ਜ਼ਿਆਦਾ ਵੱਧ ਗਈ। ਆਖਿਰ ਆਪਰੇਸ਼ਨ ਕਰਾਉਣਾ ਪਿਆ। ਆਪਰੇਸ਼ਨ ਨਾਲ ਫੋੜਾ ਤਾਂ ਠੀਕ ਹੋ ਗਿਆ, ਪਰ ਤੋਪਿਆਂ ਦੀ ਥਾਂ ਪਾਕ ਭਰਨ ਲੱਗ ਗਈ। ਇਸ ਤਰ੍ਹਾਂ ਬਹੁਤ ਯਤਨ ਕੀਤਾ, ਕਈ ਵਾਰ ਪਾਕ ਕਢਾਈ, ਪਰ ਫਿਰ ਭਰ ਜਾਂਦੀ ਹੈ।
ਤਿੰਨ ਚਾਰ ਮਹੀਨੇ ਸਰਕਾਰ ਵੱਲੋਂ ਛੁੱਟੀ ਮਿਲੀ, ਆਖਿਰ ਨੌਕਰੀ ਤੋਂ ਨਾਮ ਕੱਟ ਦਿੱਤਾ। ਹੁਣ ਸੋਚਦਾ ਹੈ ਕਿ ਕੀ ਕਰਾਂ, ਜੋ ਪੈਸਾ ਸੀ ਬਿਮਾਰੀ ਤੇ ਲੱਗ ਗਿਆ, ਅੱਗੇ ਵਾਸਤੇ ਨੌਕਰੀ ਤੋਂ ਜਵਾਬ ਮਿਲ ਗਿਆ, ਦੁੱਖ ਵਿੱਚ ਰਿਸ਼ਤੇਦਾਰ ਵੀ ਸਾਥ ਨਹੀਂ ਦਿੰਦੇ। ਹੁਣ ਬੰਦੇ ਦਾ ਕੋਈ ਪੁੰਨ ਜਾਗੇ ਤਾਂ ਰੱਬ ਚੇਤੇ ਆਉਂਦਾ ਹੈ, ਨਹੀਂ ਤੇ ਦੁੱਖਾਂ ਦੇ ਸਮੁੰਦਰ ਵਿੱਚ ਗੋਤੇ ਖਾਂਦਾ ਹੈ। ਜੇ ਹੋਵੇ ਪੁਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ। ਭਾਵ ਕੋਈ ਪੂਰਬਲਾ ਕਰਮ ਜਾਗ ਪਵੇ ਤਾਂ ਮਹਾਂਪੁਰਖਾਂ ਦੇ ਚਰਨ ਦੀ ਛੋਹ ਪ੍ਰਾਪਤ ਹੋ ਜਾਂਦੀ ਹੈ। ਹੁਣ ਰਣਜੀਤ ਸਿੰਘ ਨੇ ਵਿਚਾਰ ਕੀਤੀ, ਪਤਾ ਨਹੀਂ ਸਰੀਰ ਰਹਿਣਾ ਹੈ ਜਾਂ ਨਹੀਂ, ਚਲੋ ਬਾਬਾ ਜੀ ਦੇ ਚਰਨਾਂ ਵਿੱਚ ਨਾਨਕਸਰ ਦਰਸ਼ਨ ਕਰੀਏ, ਖਬਰੇ ਦੁੱਖ ਕਟਿਆ ਹੀ ਜਾਵੇ। ਇਸ ਵਿਚਾਰ ਅਨੁਸਾਰ ਨਾਨਕਸਰ ਪੁੱਜਿਆ, ਹਜ਼ੂਰ ਦੇ ਚਰਨਾਂ ਵਿੱਚ ਸਾਰਾ ਦੁੱਖ ਰੱਖਿਆ। ਬਾਬਾ ਜੀ ਨੇ ਉੱਤਰ ਵਿੱਚ ਕਿਹਾ, ਸੇਵਾ ਕਰੋ, ਵਾਹਿਗੁਰੂ ਭਲੀ ਕਰੇਗਾ। ਹੁਣ ਰਣਜੀਤ ਸਿੰਘ ਇੱਥੇ ਰਹਿਣ ਲੱਗਿਆ। ਕਬੀਰ ਸੰਤ ਕੀ ਗੈਲ ਨਾ ਛੋਡੀਏ ਮਾਰਗ ਲਾਗਾ ਜਾਓ। ਕਬੀਰ ਸਾਧੂ ਕੀ ਸੰਗਤ ਰਹੋ ਜੋ ਕੀ ਭੂਸੀ ਖਾਓ। ਭਾਵ ਸੰਤਾਂ ਦੀ ਸੰਗਤ ਜ਼ਰੂਰ ਕਰ, ਚਾਹੇ ਸੰਤਾਂ ਪਾਸੋਂ ਖਾਣ ਵਾਸਤੇ ਜਵਾਂ ਦੀ ਰੋਟੀ ਮਿਲੇ, ਭਾਵ ਰੁੱਖੀ ਮਿੱਸੀ ਰੋਟੀ ਖਾਣੀ ਤੇ ਸਾਰਾ ਦਿਨ ਸੇਵਾ ਕਰਨੀ। ਪੰਦਰਾਂ ਕੁ ਦਿਨ ਸੇਵਾ ਕੀਤੀ, ਜ਼ਖਮ ਬਿਲਕੁਲ ਠੀਕ ਹੋ ਗਿਆ। ਹੁਣ ਬਾਬਾ ਜੀ ਨੇ ਵੀ ਕਿਹਾ, ਭਾਈ ਆਪਣੇ ਘਰ ਜਾਓ, ਕਾਰ ਵਿਹਾਰ ਕਰੋ, ਸਮਾਂ ਮਿਲੇ ਤਾਂ ਮਹਾਂਪੁਰਖਾਂ ਦੀ ਸੰਗਤ ਕਰਿਆ ਕਰੋ। ਅੱਗੋਂ ਸਰਦਾਰ ਰਣਜੀਤ ਸਿੰਘ ਨੇ ਕਿਹਾ, ਸੱਤ ਬਚਨ। ਪਰ ਮਨ ਵਿੱਚ ਸੋਚਦਾ ਹੈ ਕਿ ਦਿੱਲੀ ਜਾਣ ਜੋਗਾ ਕਿਰਾਇਆ ਵੀ ਨਹੀਂ ਹੈ। ਇਹ ਸੋਚਦਾ ਹੀ ਸੀ ਕਿ ਸਾਹਮਣੇ ਬਾਬਾ ਡਰੋਲੀ ਜੀ ਨਜ਼ਰ ਆਏ। ਨਰੂਲਾ ਸਾਹਿਬ ਨੇ ਨਮਸਕਾਰ ਕੀਤੀ। ਅੱਗੋਂ ਬਾਬੇ ਡਰੋਲੀ ਨੇ ਸੁੱਖ ਆਨੰਦ ਪੁੱਛੀ ਦੱਸੀ। ਨਰੂਲੇ ਨੇ ਕਿਹਾ, ਬਾਬਾ ਜੀ ਉਧਾਰਾ ਕਿਰਾਇਆ ਦੇ ਦਿਓ ਤਾਂ ਮੈਂ ਤੁਹਾਨੂੰ ਸੂਦ ਸਮੇਤ ਮੋੜ ਦੇਵਾਂਗਾ। ਅੱਗੋਂ ਡਰੋਲੀ ਜੀ ਨੇ ਕਿਹਾ, ਸਾਨੂੰ ਕੋਲ ਰੱਖਣ ਦਾ ਤਾਂ ਬਾਬਾ ਜੀ ਦਾ ਹੁਕਮ ਹੀ ਨਹੀਂ ਹੈ। ਅੱਜ ਮੈਂ ਪਿੰਡੋਂ ਆਉਂਦਾ ਸੀ ਕਿ ਰਸਤੇ ਵਿੱਚ ਕਿਸੇ ਨੇ ਇਹ ਪੈਸੇ ਦਿੱਤੇ ਹਨ, ਜੇ ਤੁਹਾਡਾ ਸਰਦਾ ਹੈ ਤਾਂ ਹਾਜ਼ਰ ਹਨ। ਜਿਸ ਵੇਲੇ ਜੇਬ ਵਿੱਚੋਂ ਕੱਢ ਕੇ ਦਿੱਤੇ ਤਾਂ ਨਰੂਲੇ ਨੇ ਦੇਖਿਆ ਤਾਂ ਪੂਰਾ ਦਿੱਲੀ ਦਾ ਕਿਰਾਇਆ ਹੀ ਸੀ। ਹੁਣ ਨਰੂਲੇ ਨੇ ਕਿਹਾ, ਡਰੋਲੀ ਜੀ, ਇਹ ਤਾਂ ਬਾਬਾ ਜੀ ਨੇ ਮੇਰੇ ਵਾਸਤੇ ਕਿਸੇ ਦੇ ਰਾਹੀਂ ਕਿਰਾਇਆ ਹੀ ਦਿੱਤਾ ਹੈ। ਹੁਣ ਬਾਬਾ ਜੀ ਪਾਸੋਂ ਆਗਿਆ ਲੈ ਕੇ ਰਣਜੀਤ ਸਿੰਘ ਦਿੱਲੀ ਪਹੁੰਚਿਆ। ਸੋਚਦਾ ਹੈ ਹੁਣ ਕੀ ਕੰਮ ਕਰਾਂ। ਕੁਝ ਦਿਨ ਫਿਰ ਤੁਰ ਕੇ ਕਿਸੇ ਵਕੀਲ ਦੇ ਮੁੰਸ਼ੀ ਦਾ ਕੰਮ ਸੰਭਾਲ ਲਿੱਤਾ ਅਤੇ ਵਕਾਲਤ ਪੜ੍ਹਨੀ ਸ਼ੁਰੂ ਕਰ ਲਿੱਤੀ। ਥੋੜ੍ਹੇ ਹੀ ਸਮੇਂ ਵਿੱਚ ਵਕਾਲਤ ਪਾਸ ਕਰਕੇ ਪ੍ਰੈਕਟਿਸ ਸ਼ੁਰੂ ਕਰ ਦਿੱਤੀ। ਨਿਰੰਕਾਰ ਦੀ ਐਸੀ ਕਿਰਪਾ ਹੋਈ, ਦਿਨ ਦੂਣੀ ਰਾਤ ਚੌਣੀ ਤਰੱਕੀ ਕੀਤੀ। ਐਸੇ ਦਿਨ ਬਦਲੇ ਕਿ ਪੈਸੇ ਦਾ ਕੋਈ ਘਾਟਾ ਨਹੀਂ ਰਿਹਾ, ਪਰ ਇਤਨੇ ਮਾਇਆ ਵਿੱਚ ਖਚਤ ਹੋਏ ਕਿ ਰਾਤ ਦਿਨ ਗਾਹਕ ਟਿਕਣ ਨਹੀਂ ਦਿੰਦੇ। ਨਿਤਨੇਮ ਕਰਨ ਨੂੰ ਜੀਅ ਕਰਦਾ ਪਰ ਟਾਈਮ ਨਹੀਂ ਮਿਲਦਾ। ਫੁਰਨਾ ਬਣਿਆ ਜੇ ਵਾਹਿਗੁਰੂ ਟਾਈਮ ਬਖਸ਼ੇ ਤਾਂ ਕੁਝ ਅੱਗਾ ਸਵਾਰ ਲਈਏ। ਸੋ ਨਿਰੰਕਾਰ ਨੇ ਐਸੀ ਕਿਰਪਾ ਕੀਤੀ, ਇਹਨਾਂ ਦੀ ਅਰਦਾਸ ਸੁਣੀ ਤੇ ਉੱਨੀ ਸੌ ਅਠਾਹਠ ਉਣਹੱਤਰ ਵਿੱਚ ਗੌਰਮੈਂਟ ਨੇ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਜੱਜ ਦੀ ਸਰਵਿਸ ਵਿੱਚ ਭੇਜ ਦਿੱਤਾ। ਬਾਬਾ ਜੀ ਦੀ ਕਿਰਪਾ ਸਦਕਾ ਹੁਣ ਚੰਡੀਗੜ੍ਹ ਡਿਊਟੀ ਦੇ ਰਹੇ ਹਨ। ਰਿਸ਼ਵਤ ਦੇ ਨੇੜੇ ਨਹੀਂ ਜਾਂਦੇ, ਆਪਣੀ ਡਿਊਟੀ ਤੋਂ ਬਿਨਾਂ ਸਿਮਰਨ ਵਿੱਚ ਟਾਈਮ ਕੱਢਦੇ ਹਨ ਅਤੇ ਹਰੀ ਦੇ ਗੁਣ ਗਾਉਂਦੇ ਹਨ।
ਸਾਖੀ ਬਖਸ਼ੀ ਸਿੰਘ ਜੱਜ ਦੇ ਡਰਾਈਵਰ ਨਾਲ ਹੋਈ। ਬਾਬਾ ਜੀ ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਬਾਬਾ ਜੀ ਦੇ ਚਰਨਾਂ 'ਚੋਂ ਦੁਨਿਆਵੀ ਤੇ ਅਧਿਆਤਮਿਕ ਲੋੜਾਂ ਸੰਗਤ ਲੋਚਦੀਆਂ ਹਨ। ਭਾਵ ਕਲਯੁਗ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਸੱਚਾਈ ਦੀ ਨੀਂਹ ਧਰੀ ਹੈ। ਜੋ ਗੁਰੂ ਨਾਨਕ ਦਾ ਨਾਮ ਲੇਵਾ ਸਿੱਖ ਹੈ, ਉਹ ਸੱਚ ਦੇ ਮਗਰ ਲੱਗੇਗਾ, ਝੂਠਿਆਂ ਦੀ ਸੰਗਤ ਨਹੀਂ ਕਰੇਗਾ ਤੇ ਜੋ ਸੱਚ ਨੂੰ ਛੱਡ ਕੇ ਝੂਠ ਨੂੰ ਦਬਾਉਣਾ ਚਾਹੁੰਦਾ ਹੈ, ਉਹ ਆਪ ਖਤਮ ਹੋ ਜਾਵੇਗਾ। ਨਿਰੰਕਾਰ ਨੇ ਜਦੋਂ ਸ੍ਰਿਸ਼ਟੀ ਰਚਨ ਦਾ ਫੁਰਨਾ ਬਣਾਇਆ ਤਾਂ ਸਭ ਤੋਂ ਪਹਿਲੇ ਬ੍ਰਹਮਾ ਜੀ ਕੰਵਲ ਦੀ ਨਾਭੀ ਵਿੱਚੋਂ ਪੈਦਾ ਕੀਤੇ। ਹੁਣ ਬ੍ਰਹਮਾ ਜੀ ਨੂੰ ਹੰਕਾਰ ਹੋ ਗਿਆ ਕਿ ਮੇਰੇ ਵਰਗਾ ਹੋਰ ਕੋਈ ਨਹੀਂ, ਮੈਂ ਹੀ ਸੰਸਾਰ ਦੀ ਉਤਪੀ ਉਤਪਤੀ ਕਰਨ ਦਾ ਮਾਲਕ ਹਾਂ। ਇਸ ਦੇ ਹੰਕਾਰ ਦੀ ਨਿਵਰਤੀ ਵਾਸਤੇ ਆਕਾਸ਼ਬਾਣੀ ਹੋਈ, ਬ੍ਰਹਮਾ ਜੀ, ਤੁਸੀਂ ਕਿੱਥੋਂ ਪੈਦਾ ਹੋਏ ਹੋ? ਇਹ ਆਵਾਜ਼ ਸੁਣ ਕੇ ਬ੍ਰਹਮਾ ਜੀ ਆਪਣੀ ਹੋਂਦ ਦਾ ਪਤਾ ਕਰਨ ਵਾਸਤੇ ਉਸ ਕੰਵਲ ਦੀ ਨਾਭੀ ਵਿੱਚ ਵੜ ਕੇ ਪਤਾ ਕਰਨ ਲੱਗੇ। ਕਿਤਨੇ ਯੁੱਗ ਨਾਭੀ ਵਿੱਚ ਫਿਰਦੇ ਰਹੇ, ਪਰ ਨਾਭੀ ਦੇ ਅੰਤ ਦਾ ਨਾ ਪਤਾ ਲੱਗਿਆ। ਨਾਭ ਕਮਲ ਤੇ ਬ੍ਰਹਮਾ ਉਪਜੇ, ਬੇਦ ਪੜੇ ਮੁਖ ਕੰਠ ਸਵਾਰ। ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰ। ਭਾਵ ਸਤਿਗੁਰੂ ਕਹਿੰਦੇ ਹਨ ਕਿ ਉਸ ਨਾਭ ਦਾ ਬ੍ਰਹਮਾ ਜੀ ਅੰਤ ਹੀ ਨਹੀਂ ਲੈ ਸਕੇ। ਉਸ ਤੋਂ ਬਾਅਦ ਵਿਸ਼ਨੂੰ ਜੀ ਪੈਦਾ ਹੋਏ। ਹੁਣ ਦੋ ਹੋ ਗਏ, ਬ੍ਰਹਮਾ ਜੀ ਕਹਿਣ ਅਸੀਂ ਵੱਡੇ ਹਾਂ, ਵਿਸ਼ਨੂੰ ਜੀ ਕਹਿਣ ਅਸੀਂ ਵੱਡੇ ਹਾਂ। ਇਹਨਾਂ ਦਾ ਆਪਸ ਵਿੱਚ ਵੱਡੇ ਛੋਟੇ ਦਾ ਰੌਲਾ ਪੈ ਗਿਆ। ਨਿਰੰਕਾਰ ਨੇ ਵੱਡੇ ਛੋਟੇ ਦਾ ਨਿਤਾਰਾ ਕਰਨ ਵਾਸਤੇ ਇੱਕ ਖੇਡ ਰਚੀ। ਇੱਕ ਸੋਨੇ ਦਾ ਥੰਮ੍ਹ ਬਣਾ ਦਿੱਤਾ, ਜਿਸ ਦੇ ਵਿੱਚ ਹੀਰੇ ਲਾਲਾਂ ਦੀ ਜੜਤ ਕੀਤੀ ਹੋਈ ਸੀ। ਇਹ ਇਤਨਾ ਵੱਡਾ ਥੰਮ੍ਹ ਹੈ ਜਿਸ ਦਾ ਨਾ ਪਤਾ ਲੱਗਦਾ ਹੈ ਉੱਚਾ ਕਿਤਨਾ ਹੈ, ਨਾ ਪਤਾ ਲੱਗਦਾ ਹੈ ਡੂੰਘਾ ਕਿਤਨਾ ਹੈ। ਹੁਣ ਨਿਰੰਕਾਰ ਵੱਲੋਂ ਆਕਾਸ਼ਬਾਣੀ ਹੋਈ, ਜਿਹੜਾ ਇਸ ਥੰਮ੍ਹ ਦਾ ਅੰਤ ਲੈ ਲਵੇ, ਉਸ ਨੂੰ ਵੱਡਾ ਦੇਵਤਾ ਥਾਪਿਆ ਜਾਵੇਗਾ। ਹੁਣ ਬ੍ਰਹਮਾ ਜੀ ਵਿਸ਼ਨੂੰ ਜੀ ਨੂੰ ਕਹਿਣ ਲੱਗੇ, ਤੁਸੀਂ ਇਸ ਥੰਮ੍ਹ ਦੇ ਥੱਲਵੇਂ ਪਾਸੇ ਦਾ ਪਤਾ ਕਰੋ ਕਿ ਇਹ ਥੰਮ੍ਹ ਕਿੱਥੇ ਟਿਕਿਆ ਹੋਇਆ ਹੈ ਤੇ ਮੈਂ ਥੰਮ੍ਹ ਦੇ ਉੱਪਰਲੇ ਪਾਸੇ ਤੋਂ ਪਤਾ ਕਰਦਾ ਹਾਂ ਕਿੱਥੇ ਖਤਮ ਹੁੰਦਾ ਹੈ। ਇਹ ਦੋਨੋਂ ਹੀ ਥੰਮ੍ਹ ਦਾ ਅੰਤ ਲੈਣ ਵਾਸਤੇ ਚਲੇ ਗਏ। ਕਿਤਨਾ ਸਮਾਂ ਬੀਤ ਗਿਆ। ਆਖਿਰ ਮਿੱਥੇ ਟਾਈਮ ਪਰ ਦੋਨੋਂ ਵਾਪਸੀ ਧਰਤੀ ਪਰ ਪਹੁੰਚੇ। ਕੁਝ ਸਮਾਂ ਬ੍ਰਹਮਾ ਜੀ ਪਹਿਲੇ ਆ ਗਏ, ਸੋਚਦੇ ਹਨ ਇਤਨਾ ਟਾਈਮ ਵੀ ਜ਼ਾਇਆ ਕੀਤਾ ਤੇ ਪਤਾ ਵੀ ਕੁਝ ਨਾ ਲੱਗਿਆ। ਇਤਨੇ ਚਿਰ ਨੂੰ ਬ੍ਰਹਮਾ ਜੀ ਦੇ ਦੇਖਦਿਆਂ ਦੇਖਦਿਆਂ ਇੱਕ ਕੇਤਕੀ ਦਾ ਫੁੱਲ ਥੰਮ੍ਹ ਉੱਪਰੋਂ ਡਿੱਗਿਆ। ਉਸ ਪਾਸੋਂ ਬ੍ਰਹਮਾ ਜੀ ਨੇ ਪੁੱਛਿਆ, ਤੂੰ ਕਿੱਥੋਂ ਆਇਆ ਹੈ? ਫੁੱਲ ਨੇ ਕਿਹਾ, ਮੈਂ ਉੱਪਰੋਂ ਆਇਆ ਹਾਂ ਜਿੱਥੇ ਥੰਮ੍ਹ ਖਤਮ ਹੁੰਦਾ ਹੈ। ਹੁਣ ਬ੍ਰਹਮਾ ਜੀ ਨੇ ਕਿਹਾ, ਹੇ ਫੁੱਲ, ਜੇ ਤੂੰ ਮੇਰੀ ਗਵਾਹੀ ਦੇਵੇਂ ਤਾਂ ਜੋ ਤੂੰ ਕਹੇਂਗਾ ਉਹ ਤੇਰੀ ਮੁਰਾਦ ਪੂਰੀ ਕਰ ਦੇਵਾਂਗਾ। ਫੁੱਲ ਨੇ ਕਿਹਾ, ਬ੍ਰਹਮਾ ਜੀ, ਜੋ ਤੁਸੀਂ ਹੁਕਮ ਕਰੋਗੇ ਉਹ ਮੈਂ ਕਰਾਂਗਾ। ਹੁਣ ਬ੍ਰਹਮਾ ਜੀ ਨੇ ਸਮਝਾਇਆ ਕਿ ਜਿਸ ਵਕਤ ਵਿਸ਼ਨੂੰ ਜੀ ਮੇਰੇ ਪਾਸ ਆਉਣਗੇ ਤੇ ਮੈਂ ਉਹਨਾਂ ਨੂੰ ਕਹਾਂਗਾ, ਮੈਂ ਇਸ ਥੰਮ੍ਹ ਦਾ ਅੰਤ ਲੈ ਕੇ ਆਇਆ ਹਾਂ ਤੇ ਤੂੰ ਨਾਲ ਗਵਾਹੀ ਦੇਵੀਂ ਕਿ ਠੀਕ ਥੰਮ੍ਹ ਦੇ ਉੱਪਰੋਂ ਹੋ ਕੇ ਆਇਆ ਹਾਂ। ਤੇਰੀ ਗਵਾਹੀ ਨਾਲ ਮੈਂ ਵੱਡਾ ਹੋ ਜਾਵਾਂਗਾ। ਫਿਰ ਜੋ ਤੂੰ ਮੂੰਹੋਂ ਕਹੇਂਗਾ ਤੇਰੀ ਮੁਰਾਦ ਪੂਰੀ ਕਰ ਦੇਵਾਂਗਾ।
ਇਤਨੇ ਚਿਰ ਨੂੰ ਵਿਸ਼ਨੂੰ ਜੀ ਆ ਗਏ ਤੇ ਬ੍ਰਹਮਾ ਜੀ ਨੇ ਪੁੱਛਿਆ, ਵਿਸ਼ਨੂੰ ਜੀ ਸੁਣਾਓ, ਥੰਮ੍ਹ ਦੇ ਸਿਰੇ ਦਾ ਕੋਈ ਪਤਾ ਲੱਗਿਆ ਹੈ ਜਾਂ ਨਹੀਂ? ਅੱਗੋਂ ਵਿਸ਼ਨੂੰ ਜੀ ਨੇ ਨੀਵੇਂ ਨੇਤਰ ਕਰਕੇ ਪਰਮੇਸ਼ਰ ਦੀ ਉਪਮਾ ਕੀਤੀ ਤੇ ਕਿਹਾ, ਅਵਤਾਰ ਨਾ ਜਾਣੇ ਅੰਤ, ਪਰਮੇਸਰ ਪਾਰ ਬ੍ਰਹਮ ਬੇਅੰਤ। ਭਾਵ ਵਿਸ਼ਨੂੰ ਜੀ ਨੇ ਕਿਹਾ, ਬ੍ਰਹਮਾ ਜੀ, ਨਿਰੰਕਾਰ ਦੀ ਮਾਇਆ ਬੇਅੰਤ ਹੈ, ਭਾਵ ਮੈਨੂੰ ਕੋਈ ਪਤਾ ਨਹੀਂ ਲੱਗਿਆ। ਹੁਣ ਵਿਸ਼ਨੂੰ ਜੀ ਨੇ ਕਿਹਾ, ਬ੍ਰਹਮਾ ਜੀ ਤੁਸੀਂ ਦੱਸੋ, ਤੁਹਾਨੂੰ ਇਸ ਥੰਮ੍ਹ ਦਾ ਸਿਰਾ ਲੱਭਿਆ ਹੈ ਜਾਂ ਨਹੀਂ? ਅੱਗੋਂ ਬ੍ਰਹਮਾ ਜੀ ਨੇ ਬੜੇ ਸੋਹਣੇ ਢੰਗ ਨਾਲ ਬਣਾ ਕੇ ਝੂਠ ਬੋਲਿਆ ਤੇ ਕਿਹਾ, ਹਾਂ ਜੀ, ਮੈਂ ਸਾਰਾ ਪੂਰਾ ਭੇਤ ਲੈ ਕੇ ਆਇਆ ਹਾਂ। ਫਿਰ ਕੱਲਾ ਨਹੀਂ ਆਇਆ, ਇਸ ਕੇਤਕੀ ਦੇ ਫੁੱਲ ਨੂੰ ਨਾਲ ਲੈ ਕੇ ਆਇਆ ਹਾਂ ਔਰ ਇਸ ਦੀ ਵੀ ਗਵਾਹੀ ਬੇਸ਼ੱਕ ਲੈ ਲਓ। ਇਸ ਝੂਠ ਬੋਲਣ ਦੇ ਨਾਲ ਥੰਮ੍ਹ ਪਾਟ ਗਿਆ ਤੇ ਵਿੱਚੋਂ ਜਟਾ ਜੂਟ ਸ਼ਿਵਜੀ ਪ੍ਰਗਟ ਹੋ ਗਏ ਔਰ ਗਰਜਵੀਂ ਆਵਾਜ਼ ਨਾਲ ਬੋਲੇ, ਬ੍ਰਹਮਾ ਜੀ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲੇ ਅਥਵਾ ਸਾਰੀ ਸ੍ਰਿਸ਼ਟੀ ਕੇ ਕਾਨੂੰਨ ਲਿਖਣ ਵਾਲੇ, ਤੂੰ ਝੂਠ ਬੋਲ ਕੇ ਵੱਡਾ ਬਣਨਾ ਚਾਹੁੰਦਾ ਹੈ। ਜੇ ਤੂੰ ਹੀ ਦੁਨੀਆ ਦਾ ਅਕਲਦਾਨ ਝੂਠ ਬੋਲ ਕੇ ਵੱਡਾ ਬਣੇਗਾ ਤਾਂ ਤੇਰੇ ਪਿੱਛੇ ਲੱਗਣ ਵਾਲੇ ਸੱਚ ਕਿੱਥੇ ਬੋਲਣਗੇ? ਔਰ ਤੂੰ ਅਜੇ ਤੱਕ ਇਹ ਨਹੀਂ ਸਮਝਿਆ ਕਿ ਮੈਨੂੰ ਸਾਜਣ ਵਾਲਾ ਮੈਥੋਂ ਵੱਡਾ ਹੈ, ਜਿਸ ਦਾ ਮੈਂ ਅੰਤ ਨਹੀਂ ਪਾ ਸਕਿਆ। ਤਾਂ ਤੇ ਤੂੰ ਵੱਡਾ ਨਹੀਂ ਹੋ ਸਕਦਾ ਅਤੇ ਨਾ ਹੀ ਤੇਰੀ ਪੂਜਾ ਪ੍ਰਤਿਸ਼ਠਾ ਹੋਵੇਗੀ ਤੇ ਨਾ ਹੀ ਤੇਰਾ ਕੋਈ ਸੰਸਾਰ ਵਿੱਚ ਮੰਦਰ ਬਣਾ ਕੇ ਕੋਈ ਤੇਰੀ ਸੇਵਾ ਕਰੇਗਾ। ਵਿਸ਼ਨੂੰ ਜੀ ਨੂੰ ਸਿਰ ਝੁਕਾਇਆ ਤੇ ਕਿਹਾ, ਧੰਨ ਵਿਸ਼ਨੂੰ ਜੀ, ਜਿਨ੍ਹਾਂ ਨੇ ਸੱਚ ਬੋਲਿਆ ਅਤੇ ਆਪਣੇ ਆਪ ਨੂੰ ਨੀਵਾਂ ਕਹਾਇਆ। ਇਸ ਸੱਚ ਦੀ ਪੂਜਾ ਹੋਵੇਗੀ, ਸੱਚ ਦਾ ਹੀ ਪ੍ਰਤਾਪ ਵਧੇਗਾ, ਸੱਚ ਦੇ ਹੀ ਮੰਦਰ ਥਾਂ-ਥਾਂ ਬਣਨਗੇ। ਸੋ ਇਸ ਕਲਯੁਗ ਵਿੱਚ ਸੱਚ ਨਿਰੰਕਾਰ ਗੁਰੂ ਨਾਨਕ ਰੂਪ ਵਿੱਚ ਆਇਆ। ਉਸ ਸੱਚ ਨਿਰੰਕਾਰ ਦੀ ਨੀਂਹ ਰੱਖੀ, ਨਿਤ ਨਿਤ ਚੜ੍ਹੇ ਸਵਾਈ। ਸੋ ਬਾਬਾ ਜੀ ਦੀ ਜਿੱਥੇ ਵੀ ਕੋਈ ਬਾਤ ਕਰਦਾ ਹੈ, ਉੱਥੋਂ ਹੀ ਚਮਕ ਪੱਥਰ ਦੀ ਤਰ੍ਹਾਂ ਖਿੱਚਿਆ ਜਾਂਦਾ ਹੈ। ਸੋ ਬਾਬਾ ਜੀ ਵੀ ਕੋਈ ਨਵਾਂ ਪਰਚਾ ਪਾਈ ਰੱਖਦੇ ਹਨ। ਇੱਕ ਦਿਨ ਬਾਬਾ ਜੀ ਨੇ ਸਰਦਾਰ ਸੰਪੂਰਨ ਸਿੰਘ ਨੂੰ ਕਿਹਾ, ਸਿੱਧਵਾ, ਪਿੰਡ ਤੋਂ ਕਾਰ ਵਿੱਚ ਛਿੱਤਰ ਥੋਰ ਲੈ ਆਓ ਤੇ ਵਾੜ ਦੀ ਥਾਂ ਤੇ ਲਗਾ ਦਿਓ। ਛਿੱਤਰ ਥੋਰ ਇੱਕ ਐਸੀ ਬੂਟੀ ਹੈ, ਉਸ ਨੂੰ ਪਾਣੀ ਪਾਉਣ ਦੀ ਕੋਈ ਲੋੜ ਨਹੀਂ ਪੈਂਦੀ। ਕੰਡਾ ਉਸ ਦਾ ਐਸਾ ਹੁੰਦਾ ਹੈ, ਜੇ ਲੱਗ ਜਾਏ ਤਾਂ ਚੀਰੇ ਤੋਂ ਬਿਨਾਂ ਨਿਕਲਦਾ ਨਹੀਂ। ਅੱਗੋਂ ਸਰਦਾਰ ਸੰਪੂਰਨ ਸਿੰਘ ਨੇ ਸੱਤ ਬਚਨ ਕਿਹਾ। ਬਾਹਰ ਆਏ, ਸਰਦਾਰ ਭਗਤ ਸਿੰਘ ਜੀ ਜੱਜ ਦੀ ਕਾਰ ਸੇਵਾ ਵਾਸਤੇ ਛੱਡੀ ਹੋਈ ਸੀ। ਆਪ ਤਾਂ ਸਰਦਾਰ ਜੀ ਡਿਊਟੀ ਤੇ ਚਲੇ ਗਏ ਸੀ, ਪਰ ਕਾਰ ਇੱਕ ਮਹੀਨੇ ਵਾਸਤੇ ਡਰਾਈਵਰ ਬਖਸ਼ੀ ਸਿੰਘ ਸਮੇਤ ਬਾਬਾ ਜੀ ਦੀ ਸੇਵਾ ਵਿੱਚ ਤੇ ਸਰਦਾਰ ਸੰਪੂਰਨ ਸਿੰਘ ਦੀ ਸਪੁਰਦੀ ਵਿੱਚ ਛੱਡੀ ਹੋਈ ਸੀ। ਸੋ ਬਾਬਾ ਜੀ ਦੇ ਹੁਕਮ ਅਨੁਸਾਰ ਸਰਦਾਰ ਸੰਪੂਰਨ ਸਿੰਘ ਨੇ ਬਖਸ਼ੀ ਸਿੰਘ ਨੂੰ ਕਿਹਾ, ਭਾਈ ਛਿੱਤਰ ਥੋਰ ਲਿਆਉਣਾ ਹੈ, ਤੂੰ ਕਾਰ ਲੈ ਚੱਲ ਤੇ ਸਿੱਧਵਾ ਤੋਂ ਲੈ ਆਉਂਦੇ ਹਾਂ।
ਅੱਗੋਂ ਬਖਸ਼ੀ ਸਿੰਘ ਨੇ ਕਿਹਾ, ਕਾਰਾਂ ਬੰਦਿਆਂ ਦੇ ਬੈਠਣ ਵਾਸਤੇ ਹੁੰਦੀਆਂ ਹਨ ਜਾਂ ਬਾਲਣ ਅਤੇ ਪੱਠੇ ਢੋਣ ਵਾਸਤੇ ਹੁੰਦੀਆਂ ਹਨ। ਮੈਂ ਕਾਰ ਨਹੀਂ ਲਿਜਾ ਸਕਦਾ। ਹੋਰ ਕੋਈ ਗੱਡੇ ਦਾ ਪ੍ਰਬੰਧ ਕਰੋ, ਕਾਰ ਨਹੀਂ ਜਾਵੇਗੀ। ਹੁਣ ਸਰਦਾਰ ਸੰਪੂਰਨ ਸਿੰਘ ਨੇ ਕਿਹਾ, ਤੂੰ ਨੌਕਰ ਹੈਂ, ਮਾਲਕ ਬਾਬਾ ਜੀ ਹਨ ਤੇ ਮੇਰੀ ਸਪੁਰਦੀ ਵਿੱਚ ਜੱਜ ਸਾਹਿਬ ਨੇ ਤੈਨੂੰ ਛੱਡਿਆ ਹੈ। ਤੂੰ ਇਨਕਾਰੀ ਨਹੀਂ ਕਰ ਸਕਦਾ, ਤੈਨੂੰ ਜਾਣਾ ਹੀ ਪਏਗਾ। ਅਗਰ ਨਹੀਂ ਜਾਵੇਂਗਾ ਤਾਂ ਹੋਰ ਡਰਾਈਵਰ ਚਲਾ ਕੇ ਲੈ ਜਾਏਗਾ। ਤੈਨੂੰ ਸਰਦਾਰ ਪਾਸੋਂ ਛੁੱਟੀ ਲੈ ਦਿੱਤੀ ਜਾਵੇਗੀ। ਤੂੰ ਸੋਚ ਲੈ। ਆਖਿਰ ਬਖਸ਼ੀ ਸਿੰਘ ਨੂੰ ਜਾਣਾ ਹੀ ਪਿਆ। ਦੋ ਆਦਮੀ ਨਾਲ ਗਏ, ਉਹਨਾਂ ਨੇ ਵੱਢ ਕੇ ਛਿੱਤਰ ਥੋਰ ਕਾਰ ਦੇ ਵਿੱਚ ਲੱਦ ਕੇ ਲੈ ਆਂਦਾ ਤੇ ਨਾਨਕਸਰ ਵਾੜ ਦੀ ਥਾਂ ਤੇ ਲਗਾ ਦਿੱਤਾ। ਹੁਣ ਕਾਰ ਨੂੰ ਸਾਫ਼ ਤਾਂ ਡਰਾਈਵਰ ਨੇ ਹੀ ਕਰਨਾ ਸੀ। ਜਦੋਂ ਡਰਾਈਵਰ ਸਫਾਈ ਕਰਨ ਲੱਗਿਆ ਤਾਂ ਹੱਥ ਦੀ ਉਂਗਲੀ ਵਿੱਚ ਛਿੱਤਰ ਥੋਰ ਦਾ ਕੰਡਾ ਵੱਜ ਗਿਆ। ਸੂਈ ਨਾਲ ਬੜਾ ਯਤਨ ਕੀਤਾ, ਨਾ ਹੀ ਨਿਕਲਿਆ। ਆਖਿਰ ਡਾਕਟਰ ਪਾਸੋਂ ਆਪਰੇਸ਼ਨ ਕਰਾਇਆ, ਫਿਰ ਵੀ ਅੱਧਾ ਰਹਿ ਗਿਆ ਤੇ ਦਰਦ ਦੀ ਕੋਈ ਹੱਦ ਨਾ ਰਹੀ। ਹੁਣ ਸੰਪੂਰਨ ਸਿੰਘ ਨੂੰ ਕਹਿੰਦਾ ਹੈ, ਮੇਰੀ ਬੇਨਤੀ ਕਰ, ਬਾਬਾ ਜੀ ਪਾਸੋਂ ਮਾਫ਼ੀ ਲੈ ਦੇਈਂ, ਅੱਗੇ ਵਾਸਤੇ ਇਨਕਾਰੀ ਨਹੀਂ ਕਰਾਂਗਾ। ਹੁਣ ਸਰਦਾਰ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਹਜ਼ੂਰ ਨੇ ਅਣਸੁਣੀ ਕਰ ਦਿੱਤੀ। ਦੂਜੇ ਦਿਨ ਫਿਰ ਬੇਨਤੀ ਕੀਤੀ, ਹਜ਼ੂਰ ਨੇ ਕਿਹਾ, ਖ਼ਬਰਦਾਰ ਜੇ ਕੋਈ ਐਸੀ ਵੈਸੀ। ਦੂਜੇ ਦਿਨ ਫਿਰ ਬੇਨਤੀ ਕੀਤੀ, ਹਜ਼ੂਰ ਨੇ ਕਿਹਾ, ਖ਼ਬਰਦਾਰ ਜੇ ਕੋਈ ਐਸੀ ਵੈਸੀ ਸਾਡੇ ਪਾਸ ਗੱਲ ਕੀਤੀ ਤਾਂ। ਹੁਣ ਸਰਦਾਰ ਸੰਪੂਰਨ ਸਿੰਘ ਵੀ ਡਰਦਾ ਬੇਨਤੀ ਨਹੀਂ ਕਰਦਾ। ਬਖਸ਼ੀ ਸਿੰਘ ਰਾਤ ਦਿਨ ਦਰਦ ਨਾਲ ਲੇਰਾਂ ਮਾਰਦਾ ਹੈ, ਹਾਏ ਹਾਏ ਕਰਦਾ ਬੋੜੀਆਂ ਪਾਉਂਦਾ ਹੈ। ਆਖਿਰ ਸਰਦਾਰ ਸੰਪੂਰਨ ਸਿੰਘ ਇਸ ਦਾ ਦੁੱਖ ਝੱਲ ਨਾ ਸਕਿਆ ਤੇ ਬਾਬਾ ਜੀ ਪਾਸ ਬੇਨਤੀ ਕੀਤੀ। ਪਹਿਲੇ ਤਾਂ ਬਾਬਾ ਜੀ ਨੇ ਤਾੜਨਾ ਕੀਤੀ, ਫਿਰ ਮਿਹਰ ਦੇ ਘਰ ਵਿੱਚ ਆਏ ਤੇ ਕਿਹਾ, ਡਰਾਈਵਰ ਨੂੰ ਡਾਕਟਰ ਪਾਸ ਲੈ ਜਾਓ, ਠੀਕ ਹੋ ਜਾਵੇਗਾ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਡਾਕਟਰ ਨੇ ਜਵਾਬ ਦੇ ਦਿੱਤਾ ਹੈ ਕਿ ਮੇਰੇ ਵੱਸ ਦਾ ਰੋਗ ਨਹੀਂ ਹੈ, ਕਿਉਂਕਿ ਜਦੋਂ ਆਪਰੇਸ਼ਨ ਕਰੀਦਾ ਹੈ ਕੰਡਾ ਅੱਗੇ ਤੁਰ ਪੈਂਦਾ ਹੈ। ਹਜ਼ੂਰ ਨੇ ਕਿਹਾ, ਅੱਗੇ ਤੁਸੀਂ ਆਪਣੀ ਮਰਜ਼ੀ ਨਾਲ ਜਾਂਦੇ ਰਹੇ ਹੋ, ਹੁਣ ਸਾਡਾ ਹੁਕਮ ਮੰਨ ਕੇ ਜਾਓ। ਅੱਗੋਂ ਸੱਤ ਬਚਨ ਕਰ ਜਦੋਂ ਡਾਕਟਰ ਪਾਸ ਗਏ, ਉਸਨੇ ਝੱਟ ਹੀ ਕੰਡਾ ਕੱਢ ਦਿੱਤਾ। ਕੰਡਾ ਨਿਕਲਣ ਦੀ ਦੇਰ ਹੀ ਸੀ ਕਿ ਚੀਸਾਂ ਪੈਣੀਆਂ ਬੰਦ ਹੋ ਗਈਆਂ। ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਉਂਗਲੀ ਨੂੰ ਆਰਾਮ ਆ ਗਿਆ। ਹੁਣ ਜਿਤਨਾ ਚਿਰ ਵੀ ਰਿਹਾ, ਮਨ ਲਾ ਕੇ ਸੇਵਾ ਕਰਦਾ ਰਿਹਾ। ਬਾਬਾ ਜੀ ਬਾਣੀ ਦੁਆਰਾ ਇਹੋ ਹੀ ਬਚਨ ਕਰਦੇ ਹਨ ਕਿ ਨਾਮ ਜਪੋ, ਵੰਡ ਛਕੋ, ਸੱਚ ਬੋਲੋ, ਘੱਟ ਨਾ ਤੋਲੋ, ਧਰਮ ਦੀ ਕਿਰਤ ਕਰੋ। ਧਰਮ ਦੀ ਕਿਰਤ ਕੀ ਹੈ? ਨੌਕਰ ਮਾਲਕ ਅੱਗੇ ਤਿੰਨ ਭੱਬੇ ਪੜੇ, ਬੇਈਮਾਨੀ ਨਾ ਕਰੇ, ਆਪਣੀ ਮਿੱਥੀ ਤਨਖਾਹ ਵਿੱਚ ਸੁਕਿਰਤ ਕਰੇ। ਭਾਵ ਘਰ ਦਾ ਮੁਖੀ ਆਪਣਾ ਫਰਜ਼ ਪੂਰਾ ਕਰੇ ਕਿ ਜੋ ਨਿਰੰਕਾਰ ਨਾਲ ਨਿਤਨੇਮ ਕਰਨ ਦਾ ਵਾਅਦਾ ਕਰਕੇ ਆਇਆ ਹਾਂ, ਉਹ ਨਿਤਨੇਮ ਕਰੇ, ਫਿਰ ਧਰਮ ਦੀ ਕਿਰਤ ਕਰੇ। ਜੇ ਅਫਸਰ ਹੈ ਤਾਂ ਇਨਸਾਫ ਕਰੇ।
ਠੱਗੀ ਚੋਰੀ ਨਾ ਕਰੇ। ਪੁੱਤਰ ਮਾਤਾ ਪਿਤਾ ਅੱਗੇ ਝੂਠ ਨਾ ਬੋਲੇ ਅਥਵਾ ਆਗਿਆ ਵਿੱਚ ਰਹੇ। ਇਸਤਰੀ ਪਤੀ ਅੱਗੇ ਗੁਰਮਤਿ ਅਨੁਸਾਰ ਫਰਜ਼ ਪੂਰਾ ਕਰੇ। ਨਾ ਮਨ ਵਿੱਚ ਕਲਪਨਾ ਹੋਵੇਗੀ ਤੇ ਨਾ ਹੀ ਕਿਸੇ ਪਦਾਰਥ ਦਾ ਘਾਟਾ ਰਹੇਗਾ ਤੇ ਨਿਤਨੇਮ ਵਿੱਚ ਮਨ ਵੀ ਬਿਨਾਂ ਕਿਸੇ ਯਤਨ ਤੇ ਟਿਕ ਜਾਵੇਗਾ। ਇਸ ਤਰ੍ਹਾਂ ਬਾਬਾ ਜੀ ਸੰਗਤਾਂ ਨੂੰ ਉਪਦੇਸ਼ ਦਿੰਦੇ ਹਨ। ਸਾਖੀ ਮਾਸਟਰ ਇੰਦਰ ਸਿੰਘ ਨਾਲ ਹੋਈ। ਬਾਬਾ ਜੀ ਨਾਨਕਸਰ ਕਲੇਰੀ ਬਿਰਾਜਮਾਨ ਹਨ। ਸੰਗਤ ਦੂਰੋਂ ਨੇੜਿਓਂ ਦਰਸ਼ਨ ਕਰਕੇ ਮਨੋਕਾਮਨਾ ਪੂਰੀਆਂ ਕਰਦੀ ਹੈ। ਇੱਕ ਤਿਲ ਨਹੀਂ ਭੰਨੇ ਘਾਲੇ, ਭਾਵ ਜਿਸ ਨੇ ਆ ਕੇ ਇੱਕ ਤਿਲ ਮਾਤਰ ਵੀ ਸੇਵਾ ਕੀਤੀ ਹੈ, ਉਹ ਵੀ ਬਿਰਥੀ ਨਹੀਂ ਜਾਂਦੀ। ਮਾਸਟਰ ਇੰਦਰ ਸਿੰਘ ਲਾਹੌਰ ਰਹਿੰਦਾ ਹੈ। ਹਮੇਸ਼ਾ ਪੁੰਨਿਆ ਤੇ ਨਾਨਕਸਰ ਆਉਂਦਾ ਹੈ। ਪਿੱਛੋਂ ਪਹਿਲਾਂ ਪਿੰਡ ਸਿੰਘਾਂ ਵਾਲਾ ਹੈ। ਕਿਸੇ ਨਾਲ ਬਹੁਤਾ ਬੋਲਦਾ ਚਾਲਦਾ ਨਹੀਂ। ਸਤਸੰਗਤ ਵਿੱਚ ਕੀਰਤਨ ਸਰਵਣ ਕਰਦਾ ਹੈ ਤੇ ਬਾਬਾ ਜੀ ਦੀ ਬਾਣੀ ਸੁਣ ਕੇ ਨਿਹਾਲ ਹੁੰਦਾ ਹੈ। ਨਿਤਨੇਮ ਵੀ ਨਾਨਕਸਰ ਦੀ ਮਰਿਆਦਾ ਅਨੁਸਾਰ ਕਰਦਾ ਹੈ। ਹੋਰ ਸੰਗਤ ਦੇ ਜੋੜੇ ਵੀ ਝਾੜਦਾ ਹੈ। ਹੋਰ ਵੀ ਜੋ ਸੇਵਾ ਨਜ਼ਰ ਵਿੱਚ ਆਉਂਦੀ ਹੈ, ਉਹ ਕਰਦਾ ਹੈ। ਇੱਕ ਵਾਰੀ ਨਾਨਕਸਰ ਦਰਸ਼ਨ ਕਰਕੇ ਮੋਗੇ ਤੋਂ ਫਰੂਟ ਬੱਚਿਆਂ ਵਾਸਤੇ ਲੈ ਰਿਹਾ ਸੀ, ਕਿਉਂਕਿ ਪਿੰਡ ਜਾਣਾ ਸੀ। ਨੇਤ ਨਿਰੰਕਾਰ ਦੀ ਐਸੀ ਹੋਈ, ਬਾਜ਼ਾਰ ਵਿੱਚੋਂ ਬਾਬਾ ਜੀ ਦੀ ਕਾਰ ਲੰਘ ਰਹੀ ਸੀ। ਇੰਦਰ ਸਿੰਘ ਦੀ ਨਜ਼ਰ ਬਾਬਾ ਜੀ ਵੱਲ ਪੈ ਗਈ। ਉਹ ਕੇਲਿਆਂ ਦਾ ਪ੍ਰਸ਼ਾਦ ਲੈ ਕੇ ਕਾਰ ਦੇ ਮਗਰ ਦੌੜ ਪਿਆ। ਬਾਜ਼ਾਰ ਦੇ ਵਿੱਚੋਂ ਕਾਰ ਲੰਘ ਗਈ ਤੇ ਫਰਲਾਂਗ ਡੇਢ ਤੇ ਜਾ ਖੜ੍ਹੀ ਹੋਈ, ਪਰ ਇੰਦਰ ਸਿੰਘ ਨੇ ਦਮ ਨਹੀਂ ਛੱਡਿਆ। ਜਿਸ ਵੇਲੇ ਕਾਰ ਦੇ ਨੇੜੇ ਪੁੱਜਿਆ ਤਾਂ ਕਾਰ ਸਟਾਰਟ ਹੋ ਗਈ, ਪਰ ਜ਼ੋਰ ਦੀ ਦੌੜ ਕੇ ਕਾਰ ਦੇ ਬਰਾਬਰ ਪਹੁੰਚ ਗਿਆ। ਬਾਬਾ ਜੀ ਨੇ ਇਸ ਵੱਲ ਤੱਕਿਆ ਤੇ ਕਾਰ ਰੋਕ ਲਿੱਤੀ। ਬਾਬਾ ਜੀ ਕਾਰ ਤੇ ਪਿਛਲੀ ਸੀਟ ਪਰ ਇਕੱਲੇ ਹੀ ਬਿਰਾਜਮਾਨ ਸਨ। ਇੰਦਰ ਸਿੰਘ ਨੇ ਬਾਰੀ ਵਿੱਚੋਂ ਕੇਲਿਆਂ ਦਾ ਪ੍ਰਸ਼ਾਦ ਹਜ਼ੂਰ ਨੂੰ ਮੱਥਾ ਟੇਕਿਆ। ਬਾਬਾ ਜੀ ਨੇ ਬਚਨ ਕੀਤਾ, ਪ੍ਰੇਮੀਆ, ਤੈਨੂੰ ਦਮ ਬੜਾ ਚੜ੍ਹਿਆ ਹੋਇਆ ਹੈ। ਅੱਗੋਂ ਇੰਦਰ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਇੱਕ ਤਾਂ ਦਮੇ ਦੀ ਬਿਮਾਰੀ ਹੈ ਤੇ ਦੂਜਾ ਦੌੜ ਕੇ ਆਉਣ ਨਾਲ ਦਮ ਚੜ੍ਹ ਗਿਆ ਹੈ। ਹੁਣ ਬਾਬਾ ਜੀ ਨੇ ਕਿਹਾ, ਫਿਰ ਇਲਾਜ ਕਿਉਂ ਨਹੀਂ ਕਰਾਉਂਦਾ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਚਾਰ ਸਾਲ ਹੋਏ ਹਨ ਇਸ ਬਿਮਾਰੀ ਲੱਗੀ ਨੂੰ। ਕੋਈ ਡਾਕਟਰ, ਹਕੀਮ, ਵੈਦ ਨਹੀਂ ਛੱਡਿਆ। ਹੋਰ ਬਹੁਤ ਕੀਮਤੀ ਟੀਕੇ ਵੀ ਲਗਵਾਏ ਹਨ, ਪਰ ਰੱਤੀ ਭਰ ਆਰਾਮ ਨਹੀਂ ਆਇਆ। ਹੁਣ ਬਾਬਾ ਜੀ ਨੇ ਐਸੀ ਮਿਹਰ ਭਰੀ ਤੱਕਣੀ ਤੱਕਿਆ ਤੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਤਿੰਨ ਕੇਲੇ ਦੀਆਂ ਛੱਲੀਆਂ ਤੋੜੀਆਂ ਤੇ ਪ੍ਰਸ਼ਾਦ ਵਜੋਂ ਮਾਸਟਰ ਇੰਦਰ ਸਿੰਘ ਨੂੰ ਦਿੱਤੀਆਂ। ਇਉਂ ਪ੍ਰਸ਼ਾਦ ਦੇ ਕੇ ਡਰਾਈਵਰ ਨੂੰ ਹੁਕਮ ਦਿੱਤਾ, ਕਾਰ ਤੋਰ ਚਲੀਏ। ਇਉਂ ਬਾਬਾ ਜੀ ਤਾਂ ਨਾਨਕਸਰ ਕਲੇਰੀ ਆ ਗਏ। ਇੰਦਰ ਸਿੰਘ ਨੇ ਬਾਬਾ ਜੀ ਦੇ ਮੁਬਾਰਕ ਹੱਥਾਂ ਦਾ ਪ੍ਰਸ਼ਾਦ ਅੰਮ੍ਰਿਤ ਸਮਝ ਕੇ ਇੱਕ ਕੇਲਾ ਉਸੇ ਵੇਲੇ ਖਾ ਲਿੱਤਾ ਤੇ ਦੋ ਕੇਲੇ ਬੱਚਿਆਂ ਲਈ ਰੱਖ ਲਿੱਤੇ। ਇਸ ਕੇਲੇ ਦੇ ਖਾਣ ਦੀ ਦੇਰ ਹੀ ਸੀ ਕਿ ਇਉਂ ਝਰਨਾਹਟ ਛਿੜ ਪਈ ਤੇ ਸਿਰ ਤੋਂ ਲੈ ਕੇ ਪੈਰਾਂ ਦੀਆਂ ਉਂਗਲਾਂ ਤੱਕ ਇਉਂ ਪ੍ਰਤੀਤ ਹੋਇਆ ਕਿ ਕੀੜੀਆਂ ਦੀ ਤਰ੍ਹਾਂ ਸਿਰ ਤੋਂ ਚੱਲ ਕੇ ਪੈਰਾਂ ਦੀਆਂ ਉਂਗਲੀਆਂ ਵਿੱਚੋਂ ਕੋਈ ਚੀਜ਼ ਨਿਕਲ ਰਹੀ ਹੁੰਦੀ ਹੈ। ਕੁਝ ਮਿੰਟ ਇਉਂ ਹੁੰਦਾ ਰਿਹਾ, ਪਰ ਇੰਦਰ ਸਿੰਘ ਬੜਾ ਅਚਰਜ ਹੋ ਗਿਆ।
ਕੁਝ ਦੇਰ ਬਾਅਦ ਦਮਾ, ਖਾਂਸੀ, ਬਲਗਮ ਇਉਂ ਦੂਰ ਹੋ ਗਈ ਕਿ ਜਿਵੇਂ ਕਦੇ ਬਿਮਾਰੀ ਪਹਿਲੇ ਹੁੰਦੀ ਹੀ ਨਹੀਂ। ਜਿਹੜੀ ਬਿਮਾਰੀ ਡਾਕਟਰਾਂ, ਹਕੀਮਾਂ, ਵੈਦਾਂ ਤੋਂ ਦੂਰ ਨਹੀਂ ਹੋ ਸਕੀ ਸੀ, ਪਰ ਅੱਜ ਬਾਬਾ ਜੀ ਦੀ ਮਿਹਰ ਦਾ ਸਦਕਾ ਬਿਮਾਰੀ ਦਾ ਨਾਮੋ ਨਿਸ਼ਾਨ ਹੀ ਮਿਟ ਗਿਆ। ਉਸ ਤੋਂ ਬਾਅਦ ਹਮੇਸ਼ਾ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰਦਾ ਹੈ ਤੇ ਸ਼ੁਕਰਾਨੇ ਵਜੋਂ ਕਹਿੰਦਾ ਹੈ। ਦੇਵਨ ਹਾਰ ਦਾਤਾਰ ਮੈਂ ਨਿਤ ਚਿਤਾਰਿਆ, ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।